ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਜੀ ਹਾਂ, ਦੱਸ ਦਈਏ ਕਿ ਅਨਮੋਲ ਗਗਨ ਮਾਨ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ, ਰਾਜਨੀਤੀ ਛੱਡ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਮੌਜੂਦਾ ਐਮਐਲਏ ਅਤੇ ਸਾਬਕਾ ਮੰਤਰੀ ਰਹੀ ਅਨਮੋਲ ਗਗਨ ਮਾਨ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ, ਸਪੀਕਰ ਨੂੰ ਅਸਤੀਫਾ ਦਿੱਤਾ ਗਿਆ ਹੈ ਤੇ ਦੇਖ ਸਕਦੇ ਹੋ ਪੋਸਟ ਸਾਂਝੀ ਕਰਕੇ ਇਹ ਵੱਡਾ ਕਿਸ ਤਰੀਕੇ ਦੇ ਨਾਲ ਸਿਆਸਤ ਦੇ ਵਿੱਚ ਭੂਚਾਲ ਲਿਆ ਦਿੱਤਾ ਹੈ ਉਹਨਾਂ ਦੇ ਵੱਲੋਂ ਇਹ ਪੋਸਟ ਪਾ ਕੇ। ਤਸਵੀਰਾਂ ਦੇਖ ਸਕਦੇ ਹੋ, ਫੇਸਬੁੱਕ ਦੇ ਉੱਤੇ ਪੋਸਟ ਪਾਈ ਗਈ ਹੈ ਕੁਝ ਮਿੰਟ ਪਹਿਲਾਂ ਤੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮੇਰਾ ਮਨ ਭਾਰੀ ਹੈ, ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲੈ ਲਿਆ ਹੈ ਤੇ ਸਪੀਕਰ ਨੂੰ ਆਪਣਾ ਅਸਤੀਫਾ ਦੇ ਦਿੱਤਾ ਹੈ। ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ, ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੈ ਤੇ ਦੇਖ ਸਕਦੇ ਹੋ ਪੂਰੀ ਸਿਆਸਤ ਦੇ ਵਿੱਚ ਇੱਕ ਭੂਚਾਲ ਲਿਆ ਕੇ ਰੱਖ ਦਿੱਤਾ ਹੈ ਅਨਮੋਲ ਗਗਨ ਮਾਨ ਨੇ। ਉਹਨਾਂ ਨੇ ਪੋਸਟ ਪਾ ਕੇ ਲਿਖਿਆ ਹੈ, ਦਿਲ ਭਾਰੀ ਹੈ ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ ਹੈ। ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ। ਮੇਰੀਆਂ ਸ਼ੁਭਕਾਮਨਾਵਾਂ ਪਾਰਟੀ ਨਾਲ ਹਨ। ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਦੱਸ ਦਈਏ ਕਿ ਬੇਹੱਦ ਵੱਡੀ ਖਬਰ ਹੈ ਕਿਉਂਕਿ ਲਗਾਤਾਰ ਦੇਖਿਆ ਜਾਂਦਾ ਸੀਗਾ ਕਿ ਪਾਰਟੀ ਦੇ ਨਾਲ ਚੱਲ ਰਹੇ ਸੀਗੇ, ਪਾਰਟੀ ਦੇ ਨਾਲ ਬੜੇ ਹੀ ਅੱਗੇ ਵੱਧ ਕੇ ਜੋ ਵੀ ਕੰਮ ਹੁੰਦਾ ਸੀ ਕਰਦੇ ਸੀ, ਪਰ ਬੀਤੇ ਦਿਨੀ 3 ਦਿਨ ਪਹਿਲਾਂ ਹੀ ਕੇਜਰੀਵਾਲ ਦੇ ਨਾਲ ਵੀ ਸਾਹਮਣੇ ਆਈ ਸੀ ਇਹਨਾਂ ਦੀਆਂ ਤਸਵੀਰਾਂ, ਸੀਐਮ ਮਾਨ ਕੇਜਰੀਵਾਲ ਦੇ ਨਾਲ ਖੜੇ ਹੋਏ ਦਿਖਦੇ ਨੇ। ਪਰ ਹੁਣ ਦੇਖ ਸਕਦੇ ਹੋ ਠੀਕ 3 ਦਿਨਾਂ ਬਾਅਦ ਅਚਾਨਕ ਇਹ ਪੋਸਟ ਨੇ ਹਲਚਲ ਮਚਾ ਦਿੱਤੀ ਹੈ ਰਾਜਨੀਤੀ ਦੇ ਵਿੱਚ ਕਿ ਇੰਨੇ ਵਧੀਆ ਦੱਸ ਦਈਏ ਲੀਡਰ ਆਮ ਆਦਮੀ ਪਾਰਟੀ ਦੇ ਅਚਾਨਕ ਸਿਆਸਤ ਛੱਡਣ ਦਾ ਫੈਸਲਾ ਕਿਉਂ ਕੀਤਾ ਹੈ। ਹਾਲਾਂਕਿ ਇਹ ਸਭ ਗੱਲਾਂ ਤੋਂ ਇਹਨਾਂ ਪਰਦਾ ਉਦੋਂ ਉੱਠੇਗਾ ਜਦੋਂ ਇਸ ਬਾਰੇ ਹੋਰ ਗੱਲਾਂ ਸਾਫ਼ ਹੋਣਗੀਆਂ, ਆਉਣ ਵਾਲਾ ਸਮਾਂ ਦੱਸੇਗਾ। ਪਰ ਦੱਸ ਦਈਏ ਫਿਲਹਾਲ ਦੀ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਅਨਮੋਲ ਗਗਨ ਮਾਨ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਚਿਹਰਾ, ਉਹਨਾਂ ਦੇ ਵੱਲੋਂ ਸਿਆਸਤ ਛੱਡ ਦਿੱਤੀ ਗਈ ਹੈ, ਆਪਣੇ ਐਮਐਲਏ ਸ਼ਿਪ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਇਹ ਅਸਤੀਫਾ ਦੱਸ ਦਈਏ ਕਿ ਉਹ ਸਪੀਕਰ ਨੂੰ ਦਿੱਤਾ ਗਿਆ ਹੈ, ਜੋ ਕਿ ਉਮੀਦ ਕੀਤੀ ਜਾ ਰਹੀ ਉਹਨਾਂ ਦੇ ਵੱਲੋਂ ਕਿ ਸਵੀਕਾਰ ਕੀਤਾ ਜਾਵੇਗਾ। ਹਾਲਾਂਕਿ ਹਲੇ ਇਹ ਅਨਮੋਲ ਗਗਨ ਮਾਨ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਵੱਡੀ ਦੇਖ ਸਕਦੇ ਹੋ ਇਹ ਮਹਿਲਾ ਆਗੂ ਨੇ, ਇਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ, ਪਰ ਪਾਰਟੀ ਕੀ ਮਨਜ਼ੂਰ ਕਰੇਗੀ ਜਾਂ ਨਹੀਂ ਕਰੇਗੀ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਪੋਸਟ ਪਾਈ ਗਈ ਹੈ ਕਿ ਮੇਰਾ ਦਿਲ ਭਾਰੀ ਹੈ, ਮੈਂ ਸਿਆਸਤ ਛੱਡਣ ਦਾ ਫੈਸਲਾ ਕਰ ਲਿਆ ਹੈ, ਤਾਂ ਇਹ ਦੇਖਣਾ ਹੋਵੇਗਾ ਕਿ ਪਾਰਟੀ ਦੇ ਵੱਲੋਂ ਇਹ ਜਿਹੜਾ ਅਸਤੀਫਾ ਹੈ ਮਨਜ਼ੂਰ ਕੀਤਾ ਜਾਵੇਗਾ ਕਿ ਨਹੀਂ। ਪਰ ਮੌਕੇ ਤੇ ਦੱਸ ਦਈਏ ਕਿ ਕੁਝ ਮਿੰਟ ਪਹਿਲਾਂ ਹੀ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਵੱਲੋਂ ਪੋਸਟ ਪਾਈ ਜਾਂਦੀ ਹੈ ਤੇ ਸਿਆਸਤ ਛੱਡਣ ਦਾ ਵੱਡਾ ਐਲਾਨ ਕਰ ਦਿੱਤਾ ਜਾਂਦਾ ਹੈ। ਹੁਣ ਇਸ ਐਲਾਨ ਪਿੱਛੇ ਕੀ ਕਾਰਨ ਰਹੇ ਨੇ, ਕੀ ਕੋਈ ਵੱਡੀ ਗੱਲਬਾਤ ਹੋਈ ਹੈ ਜਾਂ ਕੋਈ ਅਹੁਦੇਦਾਰੀ ਦਾ ਮਾਮਲਾ ਹੈ ਜਾਂ ਕੋਈ ਕਿਸੇ ਵਿਭਾਗ ਨੂੰ ਲੈ ਕੇ ਮਾਮਲਾ ਹੈ, ਕਿਉਂਕਿ ਦੱਸ ਦਈਏ ਕਿ ਸਾਬਕਾ ਮੰਤਰੀ ਰਹਿ ਚੁੱਕੇ ਨੇ ਅਨਮੋਲ ਗਗਨ ਮਾਨ, ਇੱਕ ਵੱਡਾ ਵਿਭਾਗ ਸੀ ਇਹਨਾਂ ਕੋਲ। ਉਸ ਤੋਂ ਬਾਅਦ ਐਮਐਲਏ ਸ਼ਿਪ ਖਰੜ ਤੋਂ ਲਗਾਤਾਰ ਜੁਝਾਰੂ ਤਰੀਕੇ ਦੇ ਨਾਲ ਆਪਣੇ ਐਮਐਲਏ ਦੇ ਵਜੋਂ ਕੰਮ ਕਰ ਰਹੇ ਸੀਗੇ, ਲਗਾਤਾਰ ਪਾਰਟੀਆਂ ਦੇ ਵਿੱਚ ਤੇ ਪ੍ਰਚਾਰਾਂ ਦੇ ਵਿੱਚ ਨਜ਼ਰ ਆ ਰਹੇ ਸੀਗੇ। ਤੇ ਬੀਤੇ ਦਿਨੀ ਦੱਸ ਦਈਏ 3 ਦਿਨ ਪਹਿਲਾਂ ਹੀ ਉਹਨਾਂ ਦੇ ਵੱਲੋਂ ਆਪਣੀ ਹੀ ਇਸ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪੋਸਟ ਪਾਈ ਜਾਂਦੀ ਹੈ, ਕੇਜਰੀਵਾਲ ਦੇ ਨਾਲ ਹੁੰਦੇ ਨੇ। ਪਰ ਹੁਣ ਠੀਕ 3 ਦਿਨਾਂ ਬਾਅਦ ਇਹ ਪੋਸਟ ਹੈਰਾਨ ਕਰਦੀ ਹੈ ਸਾਰੇ ਹੀ ਵੱਖ-ਵੱਖ ਰਾਜਨੀਤਿਕ ਆਗੂਆਂ ਨੂੰ ਕਿ ਅਚਾਨਕ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਮਹਿਲਾ ਆਗੂ ਨੂੰ ਆਖਿਰਕਾਰ ਕੀ ਹੋਇਆ ਕਿ ਸਿਆਸਤ ਛੱਡਣ ਦਾ ਫੈਸਲਾ ਕਰ ਲਿਆ ਗਿਆ ਹੈ। ਤਾਂ ਦੱਸ ਦਈਏ, ਜਿਹੜੇ ਦਰਸ਼ਕ ਸਾਡੇ ਨਾਲ ਹੁਣ ਜੁੜੇ ਨੇ, ਆਮ ਆਦਮੀ ਪਾਰਟੀ ਦੀ ਵੱਡੀ ਮਹਿਲਾ ਆਗੂ, ਮੌਜੂਦਾ ਐਮਐਲਏ ਅਤੇ ਸਾਬਕਾ ਮੰਤਰੀ ਰਹੀ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਐਮਐਲਏਸ਼ਿਪ ਤੋਂ ਤੇ ਸਿਆਸਤ ਛੱਡਣ ਦਾ ਫੈਸਲਾ ਕਰ ਲਿਆ ਹੈ।